पंजाब सरकार ਵੱਲੋਂ ਯੋਧ ਨਸ਼ਿਆ ਵਿਰੁੱਧ ਚਲਾਈ ਗਈ ਮਹਮਦ ਦੇ ਤਹਿਤ ਸ਼੍ਰੀ ਗੁਰਪ੍ਰੀਤ ਸਿੰਘ ਜੀ ਆਈਪੀਐਸ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀ ਵਿਸ਼ਾਲਜੀਤ ਸਿੰਘ ਜੀ ਐਡੀਸੀਪੀ 3 ਅੰਮ੍ਰਿਤਸਰ ਦੇ ਦਸ਼ਾਲਾ ਦੇ ਸ਼ਾਂਤੀ ਮੌਕਫ ਸਥਾਣਾ ਸੀਡੀਵੀ ਨਰਜਵੰਤ ਕੌਰ ਅਤੇ ਏਸੀਪੀ ਪਰਮਿੰਦਰ ਸਿੰਘ ਵੱਲੋਂ ਮੁਖਰੀ ਦੇ ਆਧਾਰ ਤੇ ਇੱਕ ਮਕਦਮਾ ਨੰਬਰ 49 ਮਿਤੀ ਦਿਨ 5 25 28 ਸੀ 27 ਇਹ 29 ਐਨਡੀपीएस ਦਰਦ ਰਜਿਸਟਰ ਕਰਕੇ ਵਿਸ਼ਾਲ ਕੁਮਾਰ ਉਰਫ ਬਿੱਲੂ ਜੋ ਕਿ ਗੁੱਜਰਪੁਰੇ ਦਾ ਰਹਿਣ ਵਾਲਾ ਹੈ ਤੇ ਇਸ ਦੇ ਮਾਮਾ ਅਮਨਦੀਪ ਸਿੰਘ ਪੁੱਤਰ ਮੇਜਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਦਰਾਨੇ ਪੁੱਛ ਕੇ ਅਧਿਸ਼ਕਾਪ ਦੇ ਇਹਨਾਂ ਪਾਸੋਂ 340 ਗ੍ਰਾਮ ਹੈਰੋਇਨ ਅਤੇ 48000 ਰੁਪਇਆ ਡਰਗ ਮਨੀ ਜਿਹੜੀ ਗ੍ਰਾਂਟ ਕੀਤੀ ਗਈ ਹੈ ਜੋ ਕਿ ਬਹੁਤ ਵੱਡੀ ਸਫਲਤਾ ਹੈ ਔਰ ਇਨਾਂ ਦਾ ਪੁਲਸ ਰਿਮਾਰਡ حاصل ਕੀਤਾ ਗਿਆ ਹੈ ਅਤੇ ਦਰਾਨੇ ਪੁੱਛ ਗਏ ਸੇ ਇਹਨਾਂ ਪਾਸੋਂ ਹੋਰ ਵੀ ਖੁਲਾਸੀ ਹੋਣ ਦੀ ਸੰਭਾਵਨਾ ਹੈ